ਅੱਜ ਆਪਾਂ ਸ਼ੇਅਰ ਕਰਾਂਗੇ ਜੀ ਦੋ ਡਿਜ਼ਾਈਨ। ਹਾਂਜੀ, ਇੱਕੋ ਫਰੇਮ ਤੇ ਦੋ ਦੋ ਡਿਜ਼ਾਈਨ ਆ ਜਿਹੜੇ ਸੀਕੁਐਂਸ ਦੇ ਅੱਜ ਆਪਾਂ ਲੈ ਕੇ ਆਏ ਆ। ਮੈਂ Veerpal Kaur Sekhon Jaito ਤੇ ਤੁਸੀਂ ਜੁੜੇ ਆ ਸਾਡੇ YouTube ਦੇ ਨਾਲ। ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਆਪਾਂ ਜੀ ਇਹ ਸੀਕੁਐਂਸ ਦਾ ਫਲਾਵਰ ਬਣਾਇਆ ਤੇ ਇਹ ਜਿਹੜੀ ਸਿਤਾਰੀ ਹੁੰਦੀ ਹੈ, ਸਿਤਾਰੀ ਦੇ ਉੱਪਰ ਜਿਹੜੀ ਗੰਢ ਲੱਗਦੀ ਆ, ਉਹ ਵਾਲੀ ਅੱਜ ਮੈਂ ਤੁਹਾਨੂੰ ਸਿਖਾਉਂਗੀ ਤੇ ਸੂਈ ਦੇ ਨਾਲ ਵੀ ਬੰਨਣੀ ਹੁੰਦੀ ਹੈ। ਪਹਿਲਾਂ ਜਿਹੜਾ ਤੁਹਾਡਾ ਫਲਾਵਰ ਹੁੰਦਾ ਉਹਨੂੰ ਤੁਸੀਂ ਉਲੀਕ ਲੈਣਾ, ਕਿਸੇ ਵੀ ਤਰ੍ਹਾਂ ਦਾ ਫਲਾਵਰ ਆ ਜਿਹੜਾ ਹੋ ਸਕਦਾ, ਉਹ ਤੁਸੀਂ ਆਪਦੇ ਡਿਜ਼ਾਈਨ ਜਿਹੜਾ ਤੁਹਾਡੇ ਅਕੋਰਡਿੰਗ ਆ, ਮਤਲਬ ਉਹਨੂੰ ਤੁਸੀਂ ਬਣਾ ਲੈਣਾ ਜਿਵੇਂ ਵੀ ਤੁਹਾਨੂੰ ਸੈੱਟ ਲੱਗੇ। ਤੇ ਜਿਹੜੀ ਸਤਾਰੀ ਮੈਂ ਤੁਹਾਨੂੰ ਲਗਾਉਣੀ ਦੱਸੂਗੀ ਤੇ ਜਿਹੜਾ ਡਿਜ਼ਾਈਨ ਬਣਾਉਣਾ ਦੱਸੂਗੀ, ਉਹ ਸੇਮ ਹੀ ਰਹੇਗਾ ਸਾਰੇ ਕਿਤੇ, ਥੋੜ੍ਹਾ ਬਹੁਤਾ ਤੁਹਾਡੇ ਡਿਜ਼ਾਈਨ 'ਚ ਚੇਂਜ ਹੋ ਸਕਦਾ। ਇਹਦੇ ਲਈ ਨਾ ਇੱਕ ਤਾਂ ਆਪਾਂ ਨੂੰ ਇਹ ਡੋਰੀ ਵਾਲੀ ਰੀਲ ਚਾਹੀਦੀ ਹੁੰਦੀ ਆ। ਡੋਰੀ ਰੀਲ ਤੁਸੀਂ ਕਿਸੇ ਵੀ ਸ਼ੋਪ ਤੋਂ ਜਿਵੇਂ ਲੈ ਸਕਦੇ ਆ, ਲੈਸਾਂ ਵਾਲੀ ਸ਼ੋਪ ਤੋਂ ਵੀ ਇਹ ਮਿਲ ਜਾਂਦੀਆਂ। ਵੀਹ ਕੁ ਰੁਪਏ ਦੀ ਇਹ ਰੀਲ ਹੁੰਦੀ ਹੈ। ਇਹਦੇ ਨਾਲ ਜਿਹੜੇ ਆਪਣੇ ਸੂਟ ਹੁੰਦੇ ਆ ਹੈਂਡ ਵਰਕ ਵਾਲੇ, ਜਿਹੜੇ ਉਹਨਾਂ ਦੇ ਵਿੱਚ ਭਾਰੇ ਫਲਾਵਰ ਆਪਾਂ ਬਣਾਉਣੇ ਹੁੰਦੇ ਆ, ਸੂਟ ਨੂੰ ਹੈਵੀ ਕਰਨ ਲਈ ਥੋੜ੍ਹੇ ਜਿਹੇ ਫਲਾਵਰ ਬਣਾਏ ਜਾਂਦੇ ਆ ਨਾ, ਤਾਂ ਉਹ ਇਹਦੇ ਨਾਲ ਬਣਾਏ ਜਾਂਦੇ। ਇੱਕ ਆਪਾਂ ਨੂੰ ਇੱਦਾਂ ਬਰੀਕ ਸੂਈ ਚਾਹੀਦੀ, ਜਿਵੇਂ ਤਰਪਾਈ ਵਾਲੀ ਸੂਈ ਹੁੰਦੀ ਹੈ ਸਿੰਪਲ, ਉਹ ਤੁਸੀਂ ਲੈ ਸਕਦੇ ਆ। ਜਿਹੜਾ ਧਾਗਾ ਉਹ ਆਪਾਂ ਇਹਦੇ ਵਿੱਚ ਦੂਹਰਾ ਲੈਣਾ ਹੁੰਦਾ, ਮਤਲਬ ਥੋੜ੍ਹੀ ਗੰਢ ਆ ਜਿਹੜੀ ਉਹਦੇ ਨਾਲ ਗੋਲ ਗੋਲ ਬਣਦੀ ਆ। ਜਿਹੜਾ ਧਾਗਾ ਉਹਨੂੰ ਦੂਹਰਾ ਕਰਕੇ ਪਰੋ ਲੈਣਾ। ਡੋਰੀ ਰੀਲ ਕਹਿਣਾ ਜੇ ਤੁਸੀਂ ਦੁਕਾਨਦਾਰ ਤੋਂ ਲੈਣ ਜਾ ਰਹੇ ਆ, ਜਾਂ ਤੁਸੀਂ ਜਿੰਨਾ ਭੈਣਾਂ ਕੋਲੇ ਵੀ ਸਮਾਨ ਨਹੀਂ ਹੈਗਾ, ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਹਨਾ, ਤੁਸੀਂ ਫੋਨ ਕਰਦੇ ਆ, ਤਾਂ ਤੁਸੀਂ ਐਮਾਜ਼ੋਨ ਅਤੇ ਮੀਸ਼ੋ ਤੋਂ ਜਿਹੜਾ ਔਨਲਾਈਨ ਸਮਾਨ ਆਰੀ ਜਾਂ ਕੋਈ ਵੀ ਮਤਲਬ ਸਿੱਪੀ ਮੋਤੀ ਹੈ ਜਿਹੜਾ ਉਹ ਮੰਗਵਾ ਸਕਦੇ ਆ। ਤੇ ਦੂਜਾ ਹੁਣ ਕਈ ਇਹਨਾਂ ਵੀਡੀਓ ਦੇ ਵਿੱਚ ਹਨਾ ਆਪਾਂ ਕਾਫੀ ਅੱਗੇ ਆ ਗਏ ਆ ਤੇ ਕਈ ਪੁੱਛੀ ਜਾਣਗੇ ਸਾਨੂੰ ਪਿਛਲੇ ਪਾਸਿਓਂ ਫਰੇਮ ਦਿਖਾਓ, ਤਾਂ ਤੁਸੀਂ ਹੁਣ ਇਕੱਲੇ ਇਕੱਲੇ ਨੂੰ ਤਾਂ ਮੈਂ ਲਿੰਕ ਵੀ ਨਹੀਂ ਭੇਜ ਸਕਦੀ ਹਨਾ, ਤਾਂ ਤੁਸੀਂ ਪਿਛਲੀਆਂ ਵੀਡੀਓ ਜਿਹੜੀਆਂ ਉਹ ਦੇਖ ਸਕਦੇ ਆ। ਹੁਣ ਇਹ ਸੂਈ ਦੇ ਵਿੱਚ ਆਪਾਂ ਦੂਹਰਾ ਕਰਕੇ ਧਾਗਾ ਪਾਇਆ ਤੇ ਹੇਠਾਂ ਦੀ ਇਹਨੂੰ ਆਪਾਂ ਉੱਪਰ ਸੂਈ ਨੂੰ ਜਿਹੜਾ ਲੈ ਆਂਦਾ, ਉੱਪਰ ਇਨਸਰਟ ਕਰ ਲਿਆ। ਤੇ ਸਭ ਤੋਂ ਪਹਿਲਾਂ ਇਹ ਜਿਹੜੀ ਗੰਢ ਡਿਜ਼ਾਈਨ ਹੈ ਕਿਵੇਂ ਬਣਾਉਣਾ ਹੁੰਦਾ, ਜਦੋਂ ਇਹ ਆਪਣਾ ਫਰੇਮ ਤੇ ਲੱਗਿਆ ਹੋਊਗਾ ਨਾ ਅੱਡੇ ਤੇ, ਉਦੋਂ ਜ਼ਿਆਦਾ ਸੋਹਣਾ ਇਹ ਬਣ ਜਾਂਦਾ। ਤੇ ਫਰੇਮ ਤੇ ਵੀ ਇਹਨੂੰ ਆਪਾਂ ਬਣਾ ਰਹੇ ਹਾਂ। ਇੱਦਾਂ ਆਪਾਂ ਤਿੰਨ ਵਾਰੀ ਇਹਦੇ ਉੱਪਰ ਧਾਗੇ ਨੂੰ ਰੋਲ ਕੀਤਾ ਤੇ ਫਿਰ ਇੱਕ ਇੱਕ ਪਾਸਿਓਂ ਧਾਗੇ ਨੂੰ ਇੱਦਾਂ ਪਕੜ ਕੇ ਰੱਖਣਾ ਤੇ ਸੂਈ ਨੂੰ ਜਿਹੜਾ ਇਹ ਨੀਚੇ ਇੱਦਾਂ ਇਨਸਰਟ ਕਰਨਾ ਤੇ ਸੂਈ ਨੂੰ ਨੀਚੇ ਖਿੱਚ ਦੇਣਾ। ਜਦੋਂ ਇਹ ਸਾਰਾ ਧਾਗਾ ਖਿੱਚਿਆ ਜਾਵੇ, ਫਿਰ ਆਪਾਂ ਇਹ ਵਾਲਾ ਜਿਹੜਾ ਧਾਗਾ ਆਪਾਂ ਪਕੜਿਆ ਹੁੰਦਾ ਇਹਨੂੰ ਵੀ ਜਿਹੜਾ ਛੱਡ ਦੇਣਾ ਹੁੰਦਾ ਇੱਦਾਂ, ਤੇ ਬਹੁਤ ਸੋਹਣੀ ਇੱਦਾਂ ਇਹ ਗੰਢ ਬਣ ਜਾਂਦੀ ਹੈ। ਇਹ ਮਤਲਬ ਸੀਕੁਐਂਸ ਫਲਾਵਰ ਦੇ ਵਿੱਚ ਜਿਹੜੀਆਂ ਆਪਾਂ ਉਹ ਗੰਢ ਡਿਜ਼ਾਈਨ ਬਣਾਉਣਾ ਹੁੰਦਾ, ਉਹ ਤੁਸੀਂ ਇੱਦਾਂ ਜਿਹੜਾ ਬਣਾ ਸਕਦੇ ਆ। ਕਲਰ ਤੁਸੀਂ ਜਿਹੜੀਆਂ ਮਰਜ਼ੀ ਕਲਰ ਦੀਆਂ ਇਹ ਰੀਲਾਂ ਲੈ ਲਓ, ਹਰ ਇੱਕ ਕਲਰ ਤੁਹਾਨੂੰ ਮਿਲ ਜੇਗਾ। ਜਿਹੜੀ ਸੀਕੁਐਂਸ ਹੁੰਦੀ ਆ ਉਹ ਵੀ ਤੁਸੀਂ ਗੋਲਡਨ ਸੀਕੁਐਂਸ ਲੈਣਾ ਚਾਹੋ ਤਾਂ ਗੋਲਡਨ ਲੈ ਸਕਦੇ ਆ, ਨਹੀਂ ਸੀਕੁਐਂਸ ਦੇ ਵਿੱਚ ਜਿਹੜੇ ਮਤਲਬ ਸਿਤਾਰੀ ਕਹਿੰਦੇ ਆ ਇਹਨੂੰ ਆਪਾਂ, ਸਿਤਾਰੀ ਦੇ ਵਿੱਚ ਜਿੰਨੇ ਮਰਜ਼ੀ ਕਲਰ ਆ ਜਿਹੜੇ ਆਪਾਂ ਨੂੰ ਮਿਲ ਜਾਂਦੇ ਆ, ਕਲਰਫੁੱਲ ਆ ਜਿਹੜੇ ਹਨਾ ਸੂਟਾਂ ਦੇ ਵਿੱਚ ਆਪਾਂ ਬਣਾ ਸਕਦੇ ਆ। ਕਲਰਫੁੱਲ ਜਿਹੜੀਆਂ ਤੁਸੀਂ ਲੈ ਸਕਦੇ ਆ, ਰੀਲਾਂ ਵੀ ਲੈ ਸਕਦੇ ਆ ਤੇ ਸਿਤਾਰੀ ਵੀ ਜਿਹੜੀ ਕਲਰਫੁੱਲ ਤੁਹਾਨੂੰ ਮਿਲ ਜੇਗੀ। ਇੱਦਾਂ ਜੇ ਤੁਸੀਂ ਵੈਸੇ ਵੀ ਆ ਫਲਾਵਰਸ ਦਾ ਸੂਟ ਬਣਾ ਲਓਗੇ ਹਨਾ, ਕਿਸੇ ਤੇ ਵਰਕ ਡਿਜ਼ਾਈਨ ਕਰ ਲਓਗੇ ਹੈਂਡ ਵਰਕ ਥਰੈਡ ਨਾਲ, ਤਾਂ ਉਹ ਵੀ ਜਿਹੜਾ ਸੋਹਣਾ ਲੱਗਦਾ ਹੈਗਾ। ਇੱਦਾਂ ਜਿਹੜਾ ਵਿਚਾਲੇ ਆਪਾਂ ਗੋਲ ਰਾਊਂਡ ਲਗਾਇਆ ਹੈਗਾ, ਤੇ ਇਹਨੂੰ ਆਪਾਂ ਸਭ ਤੋਂ ਪਹਿਲਾਂ ਜਿਹੜਾ ਭਰਨਾ ਹੈਗਾ, ਮੈਨੂੰ ਆਏਂ ਹੁੰਦਾ ਤੁਸੀਂ ਬੋਰ ਨਾ ਹੋਵੋ ਨਾ, ਤਾਂ ਕਰਕੇ ਇੱਕ ਦੋ ਜਿਹੜੀਆਂ ਹੋਰ ਕਲਿੱਪਾਂ ਜਿਹੜੀਆਂ ਅਦਰ ਉਹ ਵੀ ਲਗਾਈਆਂ ਜਾਂਦੀਆਂ। ਤੇ ਸਾਰਿਆਂ ਨੇ ਸਪੋਰਟ ਕਰਨੀ ਹੈ, ਕਮੈਂਟ ਆ ਜਿਹੜਾ ਸਾਰੀਆਂ ਭੈਣਾਂ ਉਹ ਜ਼ਰੂਰ ਕਰਿਆ ਕਰੋ, ਕਿਉਂਕਿ ਇਹਦੇ ਲਈ ਸਪੈਸ਼ਲ ਅੱਜ ਦੇਖੋ ਮੇਰੇ ਕੋਲ ਨਾ ਘਰ ਟਾਈਮ ਨਹੀਂ ਹੁੰਦਾ, ਤੇ ਫਿਰ ਮੈਂ ਸਾਰਾ ਸਮਾਨ ਸੈਂਟਰ ਹੀ ਚੱਕ ਲਈ ਸੀ। ਤੇ ਜਦੋਂ ਮੇਰੇ ਕੋਲ ਫ੍ਰੀ ਟਾਈਮ ਮਿਲਿਆ ਹੈ ਨਾ, ਚਾਹ ਪੀਣ ਲੱਗੇ ਸੀ ਬਸ ਅਸੀਂ, ਤੇ ਇੱਕ ਬੈਚ 'ਚ ਅਸੀਂ ਜਦੋਂ ਚਾਹ ਪਾਣੀ ਚਾਹ ਪੀਂਦੇ ਹਾਂ, ਰੋਟੀ ਖਾਂਦੇ ਹਾਂ, ਤੇ ਉਦੋਂ ਜਿਹੜੀ ਮੈਂ ਵੀਡੀਓ ਇਹ ਬਣਾ ਰਹੀ ਹਾਂ ਜੀ। ਸਪੈਸ਼ਲੀ ਮਤਲਬ ਟਾਈਮ ਕੱਢਣਾ ਪੈਂਦਾ ਤੇ ਹੌਸਲੇ ਜਿਹੇ ਨਾਲ ਤਾਂ ਬੰਦਾ ਬਣਾ ਲੈਂਦਾ ਹੈ ਨਾ, ਜੇ ਸਪੋਰਟ ਜੀ ਕਰਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੇ ਬਾਕੀ ਜਿਹੜੀਆਂ ਵੀ ਭੈਣਾਂ ਕਮੈਂਟ ਕਰਦੀਆਂ, ਸ਼ੇਅਰ ਕਰਦੀਆਂ, ਸਟੇਟਸ ਲਗਾਉਂਦੀਆਂ, ਸਾਰਿਆਂ ਦਾ thank you. ਤੇ ਇੱਦਾਂ ਇਹਨੂੰ ਆਪਾਂ ਗੋਲ ਰਾਊਂਡ ਬਣਾ ਲਿਆ ਤੇ ਇਹਨੂੰ ਹੁਣ ਆਪਾਂ ਵਿੱਚੋਂ ਵੀ ਭਰ ਲੈਂਦੇ ਹਾਂ। ਦੋ ਗੰਢਾਂ ਜਿਹੜੀਆਂ ਆਪਾਂ ਵਿੱਚ ਵੀ ਇਹਦੇ ਇੱਦਾਂ ਲਗਾ ਦਾਂਗੇ ਇਸ ਤਰ੍ਹਾਂ। ਮੈਂ ਤਿੰਨ ਤਿੰਨ ਦੀ ਬਣਾ ਰਹੀ ਹਾਂ। ਜੇ ਤੁਸੀਂ ਤਿੰਨ ਜਾਂ ਚਾਰ ਵਾਰੀ ਧਾਗਾ ਰੋਲ ਕਰਨਾ ਚਾਹੋ ਤਾਂ ਗੰਢ ਬਸ ਮਾੜੀ ਜਿਹੀ ਵੱਡੀ ਬਣ ਜੂਗੀ। ਜੇ ਤੁਸੀਂ ਬਰੀਕ ਕਰਨਾ ਚਾਹੋ ਤਾਂ ਤੁਸੀਂ ਦੋ ਵਾਰੀ ਰੋਲ ਕਰ ਲਓ, ਇਹਦਾ ਕੋਈ ਰੂਲ ਨਹੀਂ ਹੁੰਦਾ। ਇੱਦਾਂ ਆਪਾਂ ਬਣਾਉਣੀ ਹੈਗੀ। ਤੇ ਸਿਰਫ ਇਕੱਲੇ ਗੰਢ ਡਿਜ਼ਾਈਨ 'ਤੇ ਵੀ ਆਪਣੀ ਵੀਡੀਓ ਬਣੀ ਵੀ ਹੈਗੀ ਆ। ਜੇ ਤੁਹਾਨੂੰ ਇਹ 'ਚ ਨਾ ਪਤਾ ਲੱਗੇ ਤਾਂ ਤੁਸੀਂ ਇਹਦੀ ਸਪੈਸ਼ਲ ਵੀਡੀਓ ਜਿਹੜੀ ਉਹ ਵੀ ਆਪਣੀ ਪਲੇਲਿਸਟ ਦੇ ਵਿੱਚ ਪਈ ਆ, Veerpal Kaur Sekhon YouTube playlist, ਉੱਥੋਂ ਤੁਸੀਂ ਜਿਹੜਾ ਇਹ ਦੇਖ ਸਕਦੇ ਆ। ਇੱਦਾਂ ਹੁਣ ਇਹਨੂੰ ਆਪਾਂ ਸੈਂਟਰ ਦੇ ਵਿੱਚ ਬਣਾ ਲਿਆ। ਜਿਹੜੇ ਖਾਸ ਕਰਕੇ ਤੁਸੀਂ ਰੈਡੀਮੇਡ ਹੈਂਡ ਵਰਕ ਦੇ ਸੂਟ ਦੇਖਦੇ ਹੁੰਦੇ ਆ ਨਾ, ਤਾਂ ਉਹਦੇ ਵਿੱਚ ਇਹਦਾ ਥਰੈਡ ਦਾ ਕਾਫੀ ਕੰਮ ਹੋਇਆ ਵਾ ਹੁੰਦਾ ਇਸ ਤਰ੍ਹਾਂ, ਤੇ ਫਿਰ ਹੀ ਉਹ ਸੀਕੁਐਂਸ ਸਟਾਰਟ ਕਰਦੇ ਆ ਜਿਹੜੇ ਵੀ ਕਾਰੀਗਰ ਹੈਗੇ ਆ। ਤੇ ਬਸ ਕੋਈ ਇਹਦੇ ਵਿੱਚ ਔਖਾ ਕੰਮ ਨਹੀਂ ਹੁੰਦਾ, ਆਪਾਂ ਵੀ ਕਰ ਸਕਦੇ ਹਾਂ। ਕਿੰਨੇ ਸਾਰੇ ਕਲਰ ਆ ਦੇਖੋ ਸੀਕੁਐਂਸ ਦੇ ਵਿੱਚ, ਔਰੇਂਜ ਆ, ਪੀਚ ਹੈਗਾ, ਯੈਲੋ ਹੈਗਾ, ਪਰਪਲ ਸ਼ੇਡ ਵੀ ਆਪਾਂ ਨੂੰ ਮਿਲ ਜਾਂਦਾ, ਜਿਹੜਾ ਮਰਜ਼ੀ ਸ਼ੇਡ ਲੈ ਲਓ। ਤੇ ਹੁਣ ਆਪਾਂ ਇਹ ਪਹਿਲਾਂ ਯੈਲੋ ਬਣਾਇਆ ਹੋਇਆ ਤੇ ਹੁਣ ਆਪਾਂ ਇਹ ਪੀਚ ਜਿਹਾ ਇੱਕ ਸ਼ੇਡ ਲਿਆ ਹੈਗਾ, ਬੇਬੀ ਪਿੰਕ ਦੀ ਵਿੱਚੋਂ ਮਤਲਬ ਆਉਂਦੀ ਹੈ ਸ਼ਾਈਨਿੰਗ ਜੀ। ਤੇ ਇਹਦੇ ਨਾਲ ਜਿਹੜੀ ਹੁਣ ਆਪਾਂ ਰਾਊਂਡ ਫਲਾਵਰ ਕੀਤਾ ਹੈਗਾ, ਉਹਦੇ ਨਾਲ ਸਿੰਕ ਸਿਕ ਇਹਦੇ ਨਾਲ ਸਿੱਪੀ ਨਾਲ ਉਹਨੂੰ ਆਪਾਂ ਕਵਰ ਕਰਨਾ। ਤੇ ਇਹਦੇ ਵਿੱਚ ਜਿਹੜੀ ਆਰੀ ਆ ਉਹ ਮੈਂ ਚੌਦਾਂ ਨੰਬਰ ਲਈ ਆ, ਤੇ ਤੁਸੀਂ ਜਿਹੜੀ ਲੌਂਗ ਆਰੀ ਆ ਉਹ ਵੀ ਯੂਜ਼ ਕਰ ਸਕਦੇ ਹੋ, ਜਿਹੜੀ ਵੀ ਹੱਥ ਲੱਗੀ ਹੁੰਦੀ ਹੈ। ਮੇਨ ਆਰੀ ਦਾ ਇਹ ਹੁੰਦਾ ਵੀ ਜਿਹੜੀ ਹੱਥ ਜੇ ਲੱਗ ਗਈ ਹੈ ਨਾ। ਤੇ ਇਹ ਨਾ ਸਿਤਾਰੀ ਸੀ ਜਿਹੜੀ ਬਹੁਤ ਜੁੜੀ ਹੋਈ ਸੀ, ਡਬਲ ਡਬਲ ਜਿਹੀ ਹੁੰਦੀ ਆ, ਤੇ ਲਗਾਉਣ 'ਚ ਮਤਲਬ ਪਤਾ ਨਹੀਂ ਕਿਵੇਂ ਪਲਾਸਟਿਕ ਜਿਹੀ ਵਾਂਗੂ ਇੱਕ ਦੂਜੇ ਨਾਲ ਚਿਪੀਆਂ ਪਈਆਂ ਸੀਗੀਆਂ, ਤੇ ਮੈਂ ਥੋੜ੍ਹਾ ਜਿਹਾ ਔਖਾ ਹੀ ਲਗਾਇਆ। ਇੱਕ ਕੈਮਰੇ ਦਾ ਹਿਸਾਬ ਵੀ ਰੱਖਣਾ ਪੈਂਦਾ ਹੈ ਨਾ, ਜੇ ਆਪਾਂ ਵੈਸੇ ਕੰਮ ਕਰ ਰਹੇ ਹਾਂ ਤਾਂ ਉਹ ਥੋੜ੍ਹਾ ਛੇਤੀ ਹੋ ਜਾਂਦਾ, ਫਿਰ ਇਹ ਕੈਮਰੇ 'ਚ ਇਹ ਵੀ ਦੇਖਣਾ ਪੈਂਦਾ ਵੀ ਹੱਥ ਕੈਮਰੇ ਦੇ ਅੱਗੇ ਨਾ ਆ ਜੇ ਹੈ ਨਾ, ਵੀ ਦਿਖੇ ਤੁਹਾਨੂੰ ਚੰਗੀ ਤਰ੍ਹਾਂ। ਤਾਂ ਇਹ ਆਪਾਂ ਹੁਣ ਇਹ ਜਿੱਥੇ ਆਪਣਾ ਫਲਾਵਰ ਦੇਖੋ ਬਣਿਆ ਹੋਇਆ, ਉਹਦੇ ਉੱਪਰ ਇੱਕ ਸਿੰਗਲ ਲਾਈਨ ਲਾ ਰਹੇ ਹਾਂ ਤੇ ਫਿਰ ਇਹਨੂੰ ਆਪਾਂ ਭਰਾਂਗੇ। ਇੱਦਾਂ ਵਨ ਬਾਏ ਵਨ ਜਿਹੜੀ ਸੀਕੁਐਂਸ ਇੱਕ ਦੂਜੇ ਦੇ ਉੱਪਰ ਰੱਖ ਰੱਖ ਕੇ ਤੁਸੀਂ ਲਾਉਣੀ ਆ, ਮਤਲਬ ਜਿਵੇਂ ਇੱਕ ਇੱਦਾਂ ਜਗ੍ਹਾ ਛੱਡ ਕੇ ਨਹੀਂ ਲਾਉਣੀ, ਮਤਲਬ ਨਾਲ ਕਵਰ ਕਰ ਕਰਕੇ ਤੁਸੀਂ ਲਗਾਉਣੀ ਆ। ਇੱਦਾਂ ਦੋ ਜਿਹੜੀਆਂ ਆਪਾਂ ਪੱਤੀਆਂ ਇਹ ਬਣਾ ਲਈਆਂ। ਇਹਦੇ ਵਿੱਚ ਟੋਟਲ ਪੰਜ ਪੱਤੀਆਂ ਮੈਂ ਬਣਾ, ਪੰਜ ਤੋਂ ਛੇ ਤੁਸੀਂ ਬਣਾ ਸਕਦੇ ਹੁੰਦੇ ਆ, ਜਿੰਨੀਆਂ ਵੀ ਪੱਤੀਆਂ ਤੁਹਾਨੂੰ ਲੱਗਣ ਉੱਦਾਂ ਤੁਸੀਂ ਬਣਾ ਸਕਦੇ। ਇਹ ਹੁੰਦਾ ਵੀ ਇਹਦੇ ਵਿੱਚ ਨਾ ਵੀ ਜਿਵੇਂ ਡਿਜ਼ਾਈਨ ਨੂੰ ਹੈਵੀ ਕਰਨ ਲਈ ਹਮੇਸ਼ਾ ਹੈ ਨਾ ਆਪਾਂ ਫਲਾਵਰ ਬਣਾਉਣੇ ਆ, ਤਾਂ ਫਿਰ ਐਂ ਹੁੰਦਾ ਵੀ ਕਿਵੇਂ ਬਣਾਈਏ ਹੈ ਨਾ, ਵਿੱਚ ਫਲਾਵਰ ਜੇ ਕੋਈ ਆ ਜਾਂਦਾ ਤਾਂ ਉਹਨੂੰ ਕਿੱਦਾਂ ਬਣਾਇਆ ਜਾਵੇ। ਤਾਂ ਤੁਸੀਂ ਇਸ ਡਿਜ਼ਾਈਨ ਨੂੰ, ਮਤਲਬ ਕਿਸੇ ਵੀ ਡਿਜ਼ਾਈਨ ਨੂੰ ਹੈਵੀ ਕਰਨ ਦੇ ਲਈ, ਜਿਵੇਂ ਕੁੜਤਿਆਂ 'ਤੇ ਕੋਈ ਆਪਾਂ ਐਂ ਜੇ ਹੁੰਦਾ ਵੀ ਜਿਵੇਂ ਕੋਟਨ ਦਾ ਕੁੜਤਾ, ਵੂਲਨ ਦਾ ਕੁੜਤਾ ਵੀ ਇੱਦਾਂ ਹੁੰਦਾ ਵੀ ਦੋ ਕੁ ਫਲਾਵਰ ਜੇ ਪਾ ਲਈਏ ਹੈ ਨਾ ਆਪਾਂ, ਅਤੇ ਨਾਲ ਆਪਾਂ ਜਿਵੇਂ ਕੱਟ ਦਾਣੇ ਨਾਲ ਪੱਤੀਆਂ ਬਣਾ ਸਕਦੇ ਹੁੰਦੇ ਹਾਂ, ਤਾਂ ਇੱਦਾਂ ਆਪਾਂ ਫਲਾਵਰ ਆ ਜਿਹੜੇ ਉਹ ਵੀ ਇਹ ਲਾ ਸਕਦੇ ਹਾਂ। ਹੁਣ ਇਹ ਤਿੰਨ ਆਪਣੀਆਂ ਬਣ ਗਈਆਂ, ਇਹਦਾ ਵਨ ਬਾਏ ਵਨ ਹੀ ਲਗਾਉਣਾ। ਦੇਖਿਓ ਜੁੜੀਆਂ ਜਿਹੀਆਂ ਸੀਗੀਆਂ, ਇਹ ਮੈਨੂੰ ਲਗਾਉਣ 'ਚ ਬਹੁਤ ਦਿੱਕਤ ਆ ਰਹੀ ਸੀਗੀ। ਅਤੇ ਲਗਾਉਣੀ ਆਪਾਂ ਵਨ ਬਾਏ ਵਨ ਹੀ ਹੁੰਦੀ, ਮਤਲਬ ਡਬਲ ਨਹੀਂ ਹੋਣ ਦੇਣੀ, ਕਈ ਵਾਰੀ ਡਬਲ ਹੋ ਜਾਂਦੀ ਹੈਗੀ ਹੈ ਸੀਕੁਐਂਸ, ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ। ਬਾਕੀ ਜਿਹੜੀਆਂ ਵੀ ਭੈਣਾਂ ਨਵੀਆਂ ਜੁੜੀਆਂ, ਉਹ ਪਲੀਜ਼ YouTube Veerpal Kaur Sekhon ਦੇ ਵਿੱਚ ਪਲੇਲਿਸਟ ਆ ਜਿਹੜੀ ਉਹ ਚੈੱਕ ਕਰ ਲਿਆ ਕਰੋ। ਪਹਿਲਾਂ ਤੁਸੀਂ ਜ਼ੀਰੋ ਡਿਜ਼ਾਈਨ ਆ ਹੈ ਨਾ, ਜਿਹੜੀਆਂ ਪਹਿਲੇ ਦੂਜੇ ਦਿਨ ਲੈਸਨ ਵਾਈਜ਼ ਮੈਂ ਪਾਈਆਂ ਹੋਈਆਂ ਵੀਡੀਓ, ਤੁਸੀਂ ਪਹਿਲਾਂ ਉਹ ਦੇਖ ਕੇ ਆਉਣੀ ਆ, ਉਹਦੇ ਹੇਠਾਂ ਕਿਵੇਂ ਧਾਗਾ ਰਹਿੰਦਾ, ਉੱਪਰ ਕਿਵੇਂ ਧਾਗਾ ਰਹਿੰਦਾ, ਗੰਢ ਕਿਵੇਂ ਦੇਣੀ ਆ, ਉਹ ਸਾਰਾ ਕੁਛ ਹੀ ਅਸੀਂ ਜਿਹੜਾ ਉਹ ਦੱਸਿਆ ਹੋਇਆ। ਤਾਂ ਪਲੀਜ਼ ਪਹਿਲਾਂ ਤੁਸੀਂ ਉਹ ਵੀਡੀਓ ਦੇਖ ਕੇ ਆਉਣੀ ਆ। ਅਤੇ ਬਾਕੀ ਜਿਹੜੀਆਂ ਭੈਣਾਂ ਹੁਣ ਜੁੜੀਆਂ, ਜਿਹੜੇ ਵੀ ਡਿਜ਼ਾਈਨ ਤੁਸੀਂ ਸਿੱਖ ਰਹੇ ਆ ਹੈ ਨਾ, ਤਾਂ ਤੁਸੀਂ WhatsApp status ਆ ਜਿਹੜਾ ਉਹ ਜ਼ਰੂਰ ਲਗਾ ਲਿਆ ਕਰੋ। ਅਤੇ ਇੱਕ ਦੂਜੀ ਗੱਲ ਸੀਗੀ ਵੀ ਜਿਨ੍ਹਾਂ ਭੈਣਾਂ ਨੂੰ ਆਰੀ ਹੈਂਡ ਵਰਕ ਵਾਲੇ ਅੱਡੇ ਚਾਹੀਦੇ ਹੈਗੇ ਆ, ਤਾਂ ਉਹ ਵੀ ਤੁਸੀਂ ਦਿੱਤੇ ਹੋਏ ਨੰਬਰ 'ਤੇ ਕਾਲ ਆ ਜਿਹੜਾ ਕਰ ਸਕਦੇ ਆ। ਮੇਰੇ ਹਸਬੈਂਡ ਗੱਲ ਕਰਦੇ ਹੁੰਦੇ ਆ ਅਤੇ ਉਹਨਾਂ ਨੂੰ ਤੁਸੀਂ ਜੇ ਕੋਈ ਅੱਡਾ ਖਰੀਦਣਾ ਚਾਹੁੰਦੀ ਆ ਤਾਂ ਹੁਣ ਦੁਬਾਰਾ ਜਿਹੜੇ ਅੱਡੇ ਬਣ ਕੇ ਆਏ, ਇੱਕ ਵਾਰੀ ਖਤਮ ਹੋ ਗਏ ਸੀ, ਕਿਉਂਕਿ ਉਹ ਗੰਗਾ ਨਗਰ ਤੱਕ ਜਿਹੜੇ ਆਪਣੇ ਅੱਡੇ ਜਿਹੜੇ ਗਏ ਆ, ਕਿਉਂਕਿ ਸਿੰਗਲ ਕਦੇ ਵੀ ਮਿਸਤਰੀ ਬਣਾ ਕੇ ਨਹੀਂ ਦਿੰਦਾ। ਇਹ ਦੇਖੋ ਹੁਣ ਸਿੰਗਲ ਸਿੰਗਲ ਆਪਾਂ ਲਗਾਇਆ, ਹੁਣ ਇਹਨੂੰ ਆਪਾਂ ਭਰਨਾ ਹੈਗਾ ਇਸ ਤਰ੍ਹਾਂ ਜਿਵੇਂ ਇਹਨੂੰ ਭਰਿਆ ਹੋਇਆ, ਅਤੇ ਬਹੁਤ ਸੋਹਣਾ ਦੇਖੋ ਇਹ ਲੱਗ ਰਿਹਾ। ਜਦੋਂ ਆਪਾਂ ਸੂਟ ਜਾਂ ਕਿਸੇ ਉੱਤੇ ਬਣਾਵਾਂਗੇ ਤਾਂ ਉਸ ਤੋਂ ਵੀ ਸੋਹਣਾ ਲੱਗੇ। ਹੁਣ ਇਹਨੂੰ ਵਿੱਚ ਭਰਨ ਲਈ ਬਸ ਇੱਕ ਇੱਕ ਆਪਾਂ ਲਾਈਨ ਲਾਉਣੀ ਹੁੰਦੀ ਹੈ। ਜੇ ਤੁਹਾਨੂੰ ਲੱਗੇ ਵੀ ਥੋੜ੍ਹੀ ਜਗ੍ਹਾ ਬਚਦੀ ਹੈ ਤਾਂ ਇਹ ਲਾਈਨ ਨੂੰ ਜਿਹੜਾ ਡਬਲ ਵੀ ਕੀਤਾ ਜਾ ਸਕਦਾ ਹੁੰਦਾ। ਮੈਂ ਸਿੰਗਲ ਸਿੰਗਲ ਹੀ ਲਾ ਰਹੀ ਹਾਂ ਕਿਉਂਕਿ ਆਪਣਾ ਫਲਾਵਰ ਛੋਟਾ ਸੀਗਾ ਅਤੇ ਸਿੰਗਲ ਦੇ ਨਾਲ ਹੀ ਹੈ ਜਿਹੜਾ ਉਹ ਭਰ ਜਾਏਗਾ। ਇਸ ਤਰ੍ਹਾਂ ਇੱਕ ਇੱਕ ਲਾਈਨ ਆ ਜਿਹੜੀ ਬਸ ਚਾਰ ਕੁ ਜਿਹੜੀਆਂ ਸਤਾਰੀ ਜਿਹੜੇ ਪੀਸ ਹੈਗੇ, ਚਾਰ ਕੁ ਪੀਸ ਆ ਜਿਹੜੇ ਉਹ ਲੱਗਣਗੇ ਬਸ, ਅਤੇ ਬਹੁਤ ਸੋਹਣਾ ਇਹ ਡਿਜ਼ਾਈਨ ਬਣੂਗਾ। ਜਦੋਂ ਵੀ ਤੁਸੀਂ ਕੋਈ ਹੈਵੀ ਸੂਟ ਜਿਹੜਾ ਬਣਾਉਣਾ ਤਾਂ ਉਹਦੇ ਵਿੱਚ ਆਉਂਦੇ ਹੀ ਆ ਫਲਾਵਰ, ਸੀਕੁਐਂਸ ਦੇ ਫਲਾਵਰ ਆਉਂਦੇ ਹੀ ਆਉਂਦੇ ਆ। ਤਾਂ ਤੁਸੀਂ ਕਿਸੇ ਵੀ ਡਿਜ਼ਾਈਨ 'ਚ ਬਸ ਇਸ ਤਰ੍ਹਾਂ ਜਿਹੜੇ ਬਣਾ ਲਿਆ ਕਰੋ। ਇਹਦੇ ਵਿੱਚ ਸੂਈ ਅਤੇ ਇਹ ਡੋਰੀ ਰੀਲ ਆ ਜਿਹੜੀ ਉਹ ਲੈ ਲਿਆ ਕਰੋ, ਉਹਦੇ ਨਾਲ ਇਹ ਵਿੱਚ ਤੁਸੀਂ ਇਹ ਗੰਢ ਵਾਲਾ ਡਿਜ਼ਾਈਨ ਆ ਜਿਹੜਾ ਬਣਾ ਸਕਦੇ। ਪੱਤੀਆਂ 'ਚ ਵੀ ਬਣ ਜਾਂਦਾ ਜੇ ਤੁਸੀਂ ਪੱਤੀਆਂ 'ਚ ਬਣਾਉਣਾ ਚਾਹੋ। ਅਤੇ ਚਾਰ ਚਾਰ ਆਪਾਂ ਜਿਹੜੀਆਂ ਵਿੱਚ ਇਹਦੇ ਸੀਕੁਐਂਸ ਲਗਾ ਰਹੇ ਹਾਂ ਅਤੇ ਇਹਦੇ ਨਾਲ ਫ ਜਿਹੜਾ ਫਲਾਰ ਆ ਉਹ ਭਰਿਆ ਜਿਹਾ ਬਣ ਗਿਆ। ਵੈਸੇ ਥੋੜ੍ਹਾ ਜਿਹਾ ਵੱਡਾ ਸੀ, ਇਹ 'ਚ ਦੋ ਲਾਈਨਾਂ ਵੀ ਲੱਗ ਸਕਦੀਆਂ ਸੀ, ਵਿੱਚੋਂ ਤੁਸੀਂ ਦੋ ਸਕਦੇ ਆ, ਗੁਲਾਈ ਵੀ ਦੇ ਸਕਦੇ ਆ। ਮੀਨਜ਼ ਆਪਾਂ ਹੁੰਦਾ ਵੀ ਸੋਹਣਾ ਲੱਗੇ ਅਤੇ ਉਹ ਭਰਿਆ ਹੋਇਆ ਹੋਵੇ ਜਿਹੜਾ ਆਪਣਾ ਫਲਾਵਰ ਆ। ਬਾਕੀ ਜਿਹੜੇ ਆਪਾਂ ਕਾਰੀਗਰਾਂ ਦੇ ਰੈਡੀਮੇਡ ਸੂਟ ਦੇਖਦੇ ਹਾਂ ਹੈ ਨਾ, ਉਹ ਤਾਂ ਜਮਾਂ ਹੀ ਐਂ ਹਲਕਾ ਹਲਕਾ ਜਿਹਾ, ਉਹਨਾਂ ਨੇ ਤਾਂ ਕੋਈ ਕਿੱਧਰ ਨੂੰ ਮੂੰਹ ਕਰਕੇ ਕੋਈ ਕਿੱਧਰ ਨੂੰ ਲਾਇਆ ਪਿਆ ਹੁੰਦਾ। ਜਿਹੜਾ ਤੁਸੀਂ ਆਪਣੇ ਘਰ ਹੈ ਨਾ ਸੂਟ ਤਿਆਰ ਕਰਦੇ ਆ, ਉਹ ਤਾਂ ਮਤਲਬ ਬਹੁਤ ਵਧੀਆ ਉਹਦੀ ਲੁੱਕ ਆਉਂਦੀ ਹੈ, ਕਿਉਂਕਿ ਆਪਾਂ ਤਾਂ ਹਰ ਇੱਕ ਚੀਜ਼ ਦਾ ਜਿਹੜਾ ਧਿਆਨ ਰੱਖਦੇ ਹੁੰਦੇ ਹਾਂ ਵੀ ਕੋਈ ਇੱਧਰ ਜੇ ਚਾਰ ਲੱਗੀਆਂ ਤਾਂ ਇੱਧਰ ਪੰਜ ਨਾ ਲੱਗ ਜਾਣ।
ਤੇ ਜੇ ਤੁਸੀਂ ਆਪਦਾ ਵੀ ਸੂਟ ਹੈ ਨਾ, ਮੰਨ ਲਾ ਮੈਨੂੰ ਤਾਂ ਐਂ ਹੁੰਦਾ ਵੀ ਕੋਈ ਭੈਣ ਆ ਚੱਲ ਹੈ ਨਾ, ਵੀ ਬੁਟੀਕਾਂ ਦੇ ਜਿਵੇਂ ਅੱਜ ਕੱਲ੍ਹ ਵੀਹ ਵੀਹ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਹੈ ਨਾ ਮੰਗੀ ਜਾਂਦੇ ਹੈਂਡ ਵਰਕ ਦੇ ਸੂਟਾਂ ਦਾ, ਤੇ ਚਲੋ ਬੰਦਾ ਆਪਦਾ ਹੀ ਸੂਟ ਕੋਈ ਤਿਆਰ ਕਰ ਲਏ ਹੈ ਨਾ, ਤੇ ਵੀ ਚਾਅ ਹੁੰਦਾ ਹੈ ਨਾ ਜਿਵੇਂ ਲੇਡੀਜ਼ ਨੂੰ, ਤਾਂ ਬਸ ਪੁੰਨ ਪੁੰਨ ਹੀ ਹੈਗਾ। ਤੇ ਤੁਸੀਂ ਵੀ ਜ਼ਰੂਰ ਇਹਨੂੰ ਸ਼ੇਅਰ ਕਰਿਆ ਕਰੋ। ਅੱਗੇ ਇਹ ਆ ਗਿਆ ਜੀ ਸਿੰਗਲ ਜਿਹੜਾ ਸੀਕੁਐਂਸ ਦਾ। ਇਹਦੇ ਲਈ ਇੱਕ ਤਾਂ ਆਪਾਂ ਨੂੰ ਇਹ ਸਤਾਰੀ ਚਾਹੀਦੀ ਆ ਤੇ ਇੱਕ ਆਪਾਂ ਨੂੰ ਸੂਈ ਤੇ ਇੱਕ ਡੋਰੀ ਧਾਗਾ। ਇਹ ਕੀ ਹੁੰਦਾ ਵੀ ਜਦੋਂ ਵੀ ਆਪਾਂ ਡਿਜ਼ਾਈਨ ਨੂੰ ਕਦੇ ਵੀ ਹੈਵੀ ਕਰਦੇ ਹਾਂ ਹੈ ਨਾ, ਤਾਂ ਉਹ ਭਰਨ ਦੇ ਲਈ, ਜਿਵੇਂ ਖਾਲੀ ਜਗ੍ਹਾ ਨੂੰ ਭਰਨ ਦੇ ਲਈ ਇਹ ਡਿਜ਼ਾਈਨ ਆ ਜਿਹੜਾ ਕੀਤਾ ਜਾਂਦਾ। ਤੇ ਇਹ ਤੁਸੀਂ ਸਾਰੇ ਸੂਟ ਤੇ, ਬੱਚਿਆਂ ਦੇ ਸੂਟ ਤੇ ਵੀ ਇਹਨੂੰ ਭਰ ਭਰ ਕੇ ਜਿਹੜਾ ਇੱਦਾਂ ਬਣਾ ਸਕਦੇ ਆ। ਇਹਦੇ ਲਈ ਕੀ ਹੁੰਦਾ, ਨੀਚੋਂ ਆਪਾਂ ਸੂਈ ਲੈ ਕੇ ਆਉਣੀ ਆ ਉਵੇਂ ਦੂਹਰੇ ਧਾਗੇ ਨਾਲ ਇਸ ਤਰ੍ਹਾਂ, ਤੇ ਫਿਰ ਬਸ ਇਹਦੇ ਉੱਪਰ ਹੀ ਰੱਖਣਾ ਹੈਗਾ ਧਾਗਾ ਤੇ ਇਹਦੇ ਉੱਪਰੋਂ ਮੈਂ ਗੰਢ ਬਣਾ ਦਿੰਦੀ ਹਾਂ। ਜਿਵੇਂ ਆਪਾਂ ਇਹਦੇ ਵਿੱਚ ਪਹਿਲਾਂ ਫਲਾਵਰ 'ਚ ਗੰਢ ਬਣਾਈ ਆ, ਉਵੇਂ ਇਹ ਬਹੁਤ ਸੋਹਣਾ ਲੱਗਦਾ ਜਦੋਂ ਬਣਿਆ ਹੁੰਦਾ ਨਾ, ਤਿਆਰ ਹੋ ਜਾਊਗਾ ਜਦੋਂ, ਇਹ ਸੋਹਣਾ ਲੱਗਦਾ, ਇਹਦੀ ਸ਼ਾਈਨਿੰਗ ਵੀ ਬਹੁਤ ਹੁੰਦੀ ਆ। ਖਾਸ ਜਿਹੜੇ ਰੈਡੀਮੇਡ ਸੂਟ ਹੁੰਦੇ ਆ, ਉਹਦੇ ਵਿੱਚ ਇਹੀ ਵਿਰਲੀਆਂ ਵਿਰਲੀਆਂ ਬਸ ਚਾਰ ਕੁ ਸੀਕੁਐਂਸ ਲਾ ਕੇ ਹੈ ਨਾ, ਕੁੜਤੇ ਕੁੜਤੇ ਜਿਹੜੇ ਹੁਣ ਵੂਲਨ ਦੇ ਆਉਣਗੇ ਤਾਂ ਉਹ ਬਹੁਤ ਮਹਿੰਗੇ ਮਤਲਬ ਆਪਾਂ ਨੂੰ ਮਿਲਦੇ ਆ, ਤੇ ਇਹਦੇ ਵਿੱਚ ਕੁਛ ਮਤਲਬ ਆਪਣਾ ਜ਼ਿਆਦਾ ਮਿਹਨਤ ਨਹੀਂ ਹੁੰਦੀ। ਆਹ ਦੇਖੋ, ਮਿੰਟੋ ਮਿੰਟ ਇਹਨੇ ਬਣ ਜਾਣਾ ਹੁੰਦਾ। ਬਸ ਇਹਦੇ ਲਈ ਸਿੱਪੀ ਚਾਹੀਦੀ, ਤੁਸੀਂ ਮਤਲਬ ਪੰਜਾਹ ਕੁ ਰੁਪਏ ਦੀ ਸਿੱਪੀ 'ਚ ਸਿਤਾਰੀ, ਮਤਲਬ ਇਹਦੇ ਵਿੱਚ ਸਿੱਪੀ ਢੂਈ ਵਾਲੀ ਹੁੰਦੀ ਹੈ ਤੇ ਸਿਤਾਰੀ ਹੁੰਦੀ ਹੈ ਜਿਹੜੀ ਫਲੈਟ ਹੁੰਦੀ ਹੈ, ਤਾਂ ਉਹ ਤੁਸੀਂ ਪੰਜਾਹ ਸੱਠ ਰੁਪਏ 'ਚ ਆਪਦਾ ਸੂਟ ਤਿਆਰ ਕਰ ਸਕਦੇ ਆ। ਇਹਦੇ ਵਿੱਚ ਤੁਹਾਡੀ ਮਿਹਨਤ ਹੀ ਆ ਹੈ ਨਾ, ਬਸ ਹੈਂਡ ਵਰਕ ਦੇ ਵਿੱਚ ਇਕੱਲੀ ਮਿਹਨਤ ਦਾ ਹੀ ਮੁੱਲ ਹੁੰਦਾ। ਤੇ ਇਹ ਜੇ ਤੁਸੀਂ ਮਿਹਨਤ ਕਰ ਲਓਗੇ ਤੇ ਤੁਹਾਡਾ ਸੂਟ, ਕੁੜਤਾ, ਸ਼ਰਟ, ਕੋਟੀ ਬਹੁਤ ਸੋਹਣਾ ਜਿਹੜਾ ਤੁਸੀਂ ਬਣਾ ਸਕਦੇ ਆ। ਬਾਕੀ ਜਿਹੜੇ ਵੀ ਸਪੋਰਟ ਕਰ ਰਹੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਇੱਦਾਂ ਹੀ ਸਿੱਖਦੇ ਰਹੋ, ਦੂਜਿਆਂ ਨੂੰ ਵੀ ਸਿਖਾਉਂਦੇ ਰਹੋ। ਸਟੇਟਸ ਆ ਜਿਹੜਾ ਉਹ ਜ਼ਰੂਰ ਲਗਾ ਲਿਆ ਕਰੋ। ਤੇ ਬਾਕੀ ਜਿਹੜੀਆਂ ਵੀ ਭੈਣਾਂ ਨਵੀਆਂ ਜੁੜੀਆਂ, ਉਹਨਾਂ ਨੂੰ ਮੈਂ ਬੇਨਤੀ ਕਰਦੀ ਹਾਂ ਦੁਬਾਰਾ ਵੀ ਜ਼ਰੂਰ ਪਲੇਲਿਸਟ ਦੇ ਵਿੱਚ ਭੈਣ ਬਣ ਕੇ ਪੁਰਾਣੀਆਂ ਵੀਡੀਓ ਦੇਖ ਲਿਆ ਕਰੋ। ਇਕੱਲੇ ਇਕੱਲੇ ਨੂੰ ਲਿੰਕ ਆ ਜਿਹੜਾ ਉਹ ਨਹੀਂ ਭੇਜਿਆ ਜਾ ਸਕਦਾ। ਆ ਦੇਖੋ, ਉੱਪਰ ਆਪਾਂ ਫਿਰ ਉਵੇਂ ਹੀ ਸਿੱਪੀ ਲਗਾ ਕੇ ਸੂਈ ਨਾਲ ਫਿਰ ਗੰਢ ਲਗਾਤੀ ਆ। ਅਸੀਂ ਤਾਂ ਕੋਸ਼ਿਸ਼ ਹੁੰਦੀ ਹੈ ਨਾ ਵੀ ਜਿੰਨਾ ਵੀ ਕਲੋਜ਼ ਤੋਂ ਕੈਮਰਾ ਜਿਹੜਾ ਦਿਖਾਇਆ ਜਾਵੇ ਤਾਂ ਕਿ ਸਮਝ ਆ ਜੇ। ਤੇ ਦੇਖੋ, ਬਣਿਆ ਹੋਇਆ ਬਹੁਤ ਸੋਹਣਾ ਲੱਗੂਗਾ। ਧਾਗਾ ਜਿਹੜਾ ਮਰਜ਼ੀ ਲੈ ਸਕਦੇ ਹੋ, ਕਲਰ ਜਿਹੜਾ ਮਰਜ਼ੀ ਲੈ ਸਕਦੇ ਆ। ਤੇ ਬਾਕੀ ਮੈਂ Veerpal Kaur Sekhon Jaito, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਫੋਲੋ ਕਰ ਦਿਓ। Thank you ਸਾਰਿਆਂ ਦਾ। ਸਟੇਟਸ ਜ਼ਰੂਰ ਲਗਾ ਲਿਆ ਕਰੋ।